ਆ ਨਾ ਕਹਿੰਦੇ ਗਰੀਬੀ ਬੜੀ ਕੁੱਤੀ ਚੀਜ਼ ਹੁੰਦੀ ਆ। ਗਰੀਬੀ ਵਰਗਾ ਦੁੱਖ ਕਿਸੇ ਨੂੰ ਨਾ ਹੋਵੇ। ਗਰੀਬੀ ਦਾ ਦੁੱਖ ਖਤਮ ਕਰਕੇ ਰੱਖ ਦਿੰਦਾ ਏ ਇਨਸਾਨ ਨੂੰ। ਜੇ ਤਾਂ ਤੁਹਾਡੇ ਤੋਂ ਚਾਰ ਪੈਸੇ ਆ ਤਾਂ ਸਾਰੀ ਦੁਨੀਆ ਤੁਹਾਡੀ ਦੀਵਾਨੀ ਏ, ਹਰ ਕੋਈ ਤੁਹਾਨੂੰ ਬੁਲਾਉਂਦਾ ਏ, ਤੁਹਾਡੇ ਪਿੱਛੇ ਪਿੱਛੇ ਫਿਰਦਾ ਏ। ਪਰ ਜੇ ਤੁਹਾਡੀ ਜੇਬ ਖਾਲੀ ਏ ਤਾਂ ਤੁਹਾਨੂੰ ਕੋਈ ਬੁਲਾ ਕੇ ਰਾਜ਼ੀ ਨਹੀਂ ਆ। ਲੋਕ ਦੂਰੋਂ ਦੇਖ ਕੇ ਹੀ ਤੁਹਾਨੂੰ ਮੂੰਹ ਸਾਈਡ ਨੂੰ ਫੇਰ ਲੈਂਦੇ ਨੇ। ਪਰ ਯਾਰੋ, ਕਹਿੰਦੇ ਨੇ ਹੌਸਲੇ ਬੁਲੰਦ ਹੋਣ ਤੇ ਬੰਦਾ ਮਿਹਨਤ ਕਰਦਾ ਰਵੇ ਤਾਂ ਇੱਕ ਨਾ ਇੱਕ ਦਿਨ ਉਹਦੇ ਵੀ ਦਿਨ ਚੰਗੇ ਆ ਜਾਂਦੇ ਨੇ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਵਾਇਰਲ ਹੋ ਰਿਹਾ ਏ। ਇਸ ਵਿੱਚ ਤੁਸੀਂ ਸਾਫ਼-ਸਾਫ਼ ਦੇਖੋਗੇ ਕਿ ਇੱਕ ਵੀਰ ਆਪਣੇ ਪਰਿਵਾਰ ਦੇ ਲਈ ਕਿੰਨੀ ਮਿਹਨਤ ਕਰਦਾ ਪਿਆ ਏ। ਬਰਸਾਤ ਹੋ ਰਹੀ ਏ ਤੇ ਇਹ ਵੀਰ ਨੇ ਇਹੋ ਜਿਹੀ ਰੇਹੜੀ ਬਣਾਈ ਏ ਜਿਸ ਦੇ ਅੱਗੇ ਇਹ ਆਪ ਲੱਗਦਾ ਏ, ਮੋਢਿਆਂ 'ਚ ਪਟੇ ਪਾਏ ਹੋਏ ਨੇ ਤੇ ਰੇਹੜੀ ਤੇ ਸਰੀਆ ਲੱਦਿਆ ਹੋਇਆ ਏ। ਯਾਰੋ, ਕਿੰਨਾ ਭਾਰਾ ਇਹ ਸਰੀਆ ਏ ਜਿਸ ਨੂੰ ਇਹ ਵੀਰ ਖਿੱਚ ਰਿਹਾ ਏ ਤੇ ਉੱਪਰੋਂ ਬਰਸਾਤ ਹੋ ਰਹੀ ਏ। ਯਾਰੋ, ਇਹ ਹੁੰਦੀਆਂ ਨੇ ਰੱਬੀ ਰੂਹਾਂ ਜੋ ਕਿਸੇ ਤੋਂ ਮੰਗਦੀਆਂ ਨਹੀਂ, ਆਪ ਮਿਹਨਤ ਕਰਦੀਆਂ ਨੇ। ਸੋ ਇਹਨਾਂ ਦੇ ਬੱਚਿਆਂ ਨੂੰ ਵੀ ਆਪਣੇ ਬਾਪੂ ਦੀ ਮਿਹਨਤ ਦਾ ਮੁੱਲ ਪਾਉਣਾ ਚਾਹੀਦਾ ਏ ਤੇ ਚੰਗੀ ਮਿਹਨਤ ਕਰਕੇ ਵਧੀਆ ਜੌਬ ਤੇ ਲੱਗਣਾ ਚਾਹੀਦਾ ਏ ਤੇ ਮਾਪਿਆਂ ਦਾ ਨਾਮ ਉੱਚਾ ਕਰਨਾ ਚਾਹੀਦਾ ਏ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਆਪਣੇ ਬਾਪੂ ਨੂੰ ਕਿੰਨਾ ਪਿਆਰ ਕਰਦੇ ਹੋ। ਜੇ ਤੁਸੀਂ ਵੀ ਆਪਣੇ ਬਾਪੂ ਨੂੰ ਦਿਲ ਤੋਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਕਮੈਂਟਾਂ 'ਚ ਲਵ you ਬਾਪੂ ਜਰੂਰ ਲਿਖ ਕੇ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।